ਭਾਈ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਭਾਜੀ।
ਕਿਹੜੇ ਪਿੰਡ ਤੋਂ ਹੋ ਤੁਸੀਂ?
ਮੀਰਾਪੁਰ ਤੋਂ ਭਾਜੀ।
ਆ ਸਿਵਲ ਹਸਪਤਾਲ ਆਏ ਆ, ਪੱਟੀਆਂ ਬੰਨੀਆਂ, ਕੀ ਮਾਮਲਾ ਹੈ ਸਾਰਾ?
ਭਾਜੀ, ਜਿਹੜੇ ਹੁਣ ਮੌਜੂਦਾ ਸਰਪੰਚ ਆ ਨਾ ਸਾਡੇ, ਆ ਵੋਟਾਂ ਵੇਲੇ ਦਾ ਚੱਕਰ ਜਿਹਾ ਪੈਂਦਾ ਸੀਗਾ ਉਹਨਾਂ ਨਾਲ, ਜਿੱਦਾਂ ਵੋਟਾਂ ਦੀ ਕੇਸ ਹੀ ਰੱਖਦੇ ਸੀਗੇ। ਤੇ ਹੁਣ ਜਿੱਦਾਂ ਮੇਰੇ ਭਰਾ ਦੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ, ਮੈਨੂੰ ਪਤਾ ਨਹੀਂ, ਮੈਂ ਤਾਂ ਡਿਊਟੀ ਤੋਂ ਆਇਆ ਸੀਗਾ। ਠੀਕ ਹੈ ਜੀ। ਹੁਣ ਡਿਊਟੀ ਤੋਂ ਮੈਂ ਆ ਕੇ ਤੇ ਜਦੋਂ ਮੈਨੂੰ ਪਤਾ ਲੱਗਾ ਇਹਦੀ ਲੜਾਈ ਹੋਈ ਆ, ਮੈਂ ਪਿੱਛੇ ਗਿਆ ਛੁਡਾਉਣ ਤੇ ਮੇਰੇ ਉਹਨੇ ਦੋ ਭਰਾਵਾਂ ਨੇ ਫੜਿਆ ਤੇ ਜਿਹੜਾ ਮੌਜੂਦਾ ਸਰਪੰਚ ਆ ਦੇਸਰਾਜ, ਉਹਨੇ ਮੇਰੇ ਪਿੱਛੇ ਪਤਾ ਨਹੀਂ ਕੀ ਤੇਜ਼ ਦਾ ਹਥਿਆਰ ਮਾਰਿਆ ਮੈਨੂੰ, ਉਸੇ ਵੇਲੇ ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ।
ਕਾਹਦਾ ਕੰਮ ਕਰਦੇ ਤੁਸੀਂ?
ਮੈਂ ਭਾਜੀ ਸੁਪਰਵਾਈਜ਼ਰ ਆ, ਫੈਕਟਰੀ ਵਿੱਚ ਪ੍ਰਾਈਵੇਟ ਜੋਬ ਕਰਦਾ।
ਅੱਛਾ ਜੀ, ਤੇ ਕੀ ਹਥਿਆਰ ਵਗੈਰਾ ਕੀ ਸੀ ਇਹਨਾਂ ਕੋਲ?
ਪਤਾ ਨਹੀਂ ਭਾਜੀ, ਹੁਣ ਤਿੱਖਾ ਮੇਰੇ ਚੇਲਾ ਉਹਨੇ ਸਿਰ 'ਚ ਮਾਰਿਆ, ਮੈਂ ਬਿਲਕੁਲ ਜਿੱਦਾਂ ਜਾਣੀ ਕਿ ਮੇਰੀ ਅੱਖਾਂ ਮੂਹਰੇ ਹਨੇਰਾ ਆ ਗਿਆ, ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ।
ਹਮਲਾ ਸਰਪੰਚ ਨੇ ਕਰਤਾ ਤੁਹਾਡੇ ਤੇ?
ਹਾਂਜੀ ਹਾਂਜੀ ਭਾਜੀ, ਸਰਪੰਚ ਜਿਹੜਾ ਮੌਜੂਦਾ ਸਰਪੰਚ ਆ, ਉਹਦਾ ਭਤੀਜਾ ਰਵਿੰਦਰਜੀਤ ਤੇ ਉਹਦਾ ਇੱਕ ਭਰਾ ਰਾਜਾ, ਜਿਹੜਾ ਵੱਡਾ ਭਰਾ ਉਹਨੂੰ, ਠੀਕ ਆ ਜੀ, ਇੱਕ ਉਹਦਾ ਵੱਡਾ ਭਰਾ ਮਹਿੰਗਾ ਸਿੰਘ। ਉਹਨਾਂ ਨੇ ਚਾਰਾਂ ਜਣਿਆਂ ਨੇ ਮੈਨੂੰ, ਬੁੜੀਆਂ ਵੀ ਨਾਲ ਪਈਆਂ ਜਿੱਦਾਂ ਉਹਨਾਂ ਦੇ ਨਾਲ ਬੁੜੀਆਂ ਵੀ ਸੀ ਉਹਨਾਂ ਦੇ ਘਰ ਦੀਆਂ, ਤੇ ਉਹਨੇ ਮੈਨੂੰ ਫੜ ਫੜਿਆ ਜਿੱਦਾਂ ਉਹਦੇ ਸਾ- ਜਿਹੜਾ ਮੌਜੂਦਾ ਸਰਪੰਚ ਆ, ਉਹਨੇ ਮੇਰੇ ਆ ਕੇ ਸਿਰ ਦੇ ਵਿੱਚ ਪਿੱਛੋਂ ਪਤਾ ਨਹੀਂ ਕੀ ਮਾਰਿਆ ਕੀ ਨਹੀਂ ਪਤਾ ਨਹੀਂ ਭਾਜੀ, ਮੈਂ ਤਾਂ ਡਿਊਟੀ ਤੋਂ ਆਇਆ ਸੀ ਪੰਜ ਵਜੇ ਤੇ ਮੈਂ ਜਦੋਂ ਆਇਆ ਤਾਂ ਮੈਨੂੰ ਜਿੱਦਾਂ ਪਤਾ ਲੱਗਾ ਵੀ ਇਹਦੀ ਲੜਾਈ ਹੈ ਮੇਰੇ ਭਰਾ ਦੀ, ਮੈਂ ਪਿੱਛੇ ਛੁਡਾਉਣ ਗਿਆ ਤੇ ਹੱਥਾ ਸੀਗਾ ਬਿਲਕੁਲ, ਮੈਨੂੰ ਜਾਂਦਿਆਂ ਨੂੰ ਮੇਰੇ ਤੇ ਹਮਲਾ ਕਰਤਾ ਭਾਜੀ।
ਨਹੀਂ, ਕਾਰਨ ਕੀ ਹੋਇਆ ਇਹ ਲੜਾਈ ਦਾ?
ਇਹ ਲੜਾਈ ਹੋਈ ਕਿੱਥੇ ਇਹ?
ਇਹ ਭਾਜੀ ਆਪਣੇ ਦਰਗਾਹ ਆ ਪ- ਪੀਰ ਬਾਬਾ ਭੋਲੇ ਸ਼ਾਹ ਦੀ।
ਇਹ ਪਿੰਡ ਦੇ ਵਿੱਚ ਹੀ ਹੋਈ?
ਹਾਂਜੀ, ਪਿੰਡ ਦੇ ਵਿੱਚ ਹੀ।
ਤੇ ਤੁਹਾਡੇ ਬ੍ਰਦਰ ਦੇ ਸੱਟਾਂ ਮਾਰੀਆਂ ਪਹਿਲਾਂ ਉਹਨਾਂ ਨੇ?
ਹਾਂਜੀ, ਬ੍ਰਦਰ ਦੇ ਮੇਰੇ ਤੇ ਸੱਟਾਂ ਮਾਰੀਆਂ। ਜਦੋਂ ਮੈਨੂੰ ਪਤਾ ਲੱਗਾ ਉਹਦੇ ਸੱਟਾਂ ਵੱਜੀਆਂ ਤੇ ਮੈਂ ਵੀ ਗਿਆ ਉੱਥੇ ਤੇ ਮੇਰੇ ਵੀ ਉਹਨੇ ਮੇਰੇ ਵੀ ਜਿੱਦਾਂ ਪਿੱਛੋਂ ਮੈਨੂੰ ਫੜ ਕੇ ਤੇ ਪਿੱਛੋਂ ਦੇਸਰਾਜ ਨੂੰ ਸਰਪੰਚ।
ਕੋਈ ਟਾਂਕੇ ਵਗੈਰਾ ਵੀ ਲੱਗੇ ਤੁਹਾਡੇ?
ਹਾਂਜੀ ਭਾਈ, ਟਾਂਕੇ ਲੱਗਿਆ, ਬਾਕੀ ਡਾਕਟਰਾਂ ਨੂੰ ਪਤਾ ਹੀ ਕਿੰਨੇ ਟਾਂਕੇ ਲੱਗਿਆ। ਮੇਰੇ ਤਾਂ ਜਾਣੀ ਕਿ ਮੈਨੂੰ ਇੰਨਾ ਪਤਾ ਬਹੁਤ ਸੱਟ ਲੱਗੀ।
ਉਹਦੇ ਉਹਦੇ ਕੀ ਮਾਰਿਆ ਤੁਹਾਡੇ ਬ੍ਰਦਰ ਦੇ?
ਤੇ ਇੱਕ ਆਹ ਮੇਰੇ ਭਾਜੀ ਉਹਨਾਂ ਨੇ ਦੰਦੀਆਂ ਵੱਢੀਆਂ, ਆਹ ਦੇਖੋ ਜੀ।
ਨਹੀਂ, ਉਹ ਤੁਹਾਡੇ ਬ੍ਰਦਰ ਦੇ ਕੀ ਮਾਰਿਆ ਉਹਨਾਂ ਨੇ?
ਉਹਨਾਂ ਦੇ ਪਤਾ ਨਹੀਂ ਭਾਜੀ, ਮੇਰੇ ਜਾਣ ਤੋਂ ਪਹਿਲੇ ਉਹਦੇ ਅੱਖ 'ਚ ਵੀ ਮਾਰਿਆ ਹੋਇਆ ਤੇ ਸਿਰ ਦੇ ਵਿੱਚ ਵੀ ਕੁਝ ਮਾਰਿਆ ਹੋਇਆ ਉਹਨਾਂ ਨੇ।
ਤੁਸੀਂ ਭਰਾ ਨੂੰ ਪੁੱਛਿਆ ਨਹੀਂ ਆਪਣੇ ਨੂੰ ਗੱਲਬਾਤ ਕੀ ਹੋਈ ਹੈ?
ਇਹ ਭਾਜੀ ਜਦੋਂ ਮੈਂ ਗਿਆ, ਮੇਰੇ ਜਾਂਦੇ ਤੇ ਤਾਂ ਹਮਲਾ ਕਰਤਾ ਭਾਜੀ ਉਹਨੇ।
ਨਹੀਂ, ਇਹ ਰੰਜਿਸ਼ ਨੂੰ ਲੈ ਕੇ ਚੱਲ ਰਿਹਾ ਸਾਰਾ ਮਾਮਲਾ?
ਹਾਂਜੀ ਹਾਂਜੀ ਭਾਜੀ, ਵੋਟਾਂ ਦੀ ਰੰਜਿਸ਼ ਨੂੰ ਲੈ ਕੇ ਭਾਜੀ, ਇਹ ਪੋਲੀਟੀਕਲ ਜਿੱਦਾਂ ਕਹਿ ਲਓ ਪੋਲੀਟੀਕਲ ਮੁੱਦਾ ਬਣਾਇਆ ਜਾ ਰਿਹਾ ਵਾ, ਉਹਦੇ ਚੱਕਰ 'ਚ।
ਉਹ ਤੁਹਾਡੇ ਜਿੱਥੇ ਲੜਾਈ ਹੋਈ ਹੈ, ਕੈਮਰੇ ਹੈਗੇ ਸੀਸੀਟੀਵੀ ਉੱਥੇ?
ਉੱਥੇ ਭਾਜੀ ਹੁਣ ਇੰਨਾ ਦਾ ਪਤਾ ਨਹੀਂ, ਸਾਡੇ ਦੂਰ ਹੋਣਗੇ ਮੈਨੂੰ ਲੱਗਦਾ, ਉੱਥੇ ਗੌਰ ਨਹੀਂ ਕੀਤੀ ਭਾਜੀ।
ਤੁਹਾਨੂੰ ਥਾਣਾ ਕਿਹੜਾ ਪੈਂਦਾ?
ਰਾਵਲਪਿੰਡੀ ਭਾਜੀ। ਸਾਡੀ ਪਹਿਲਾਂ ਵੀ ਅਸੀਂ ਦਰਖਾਸਤ ਦਿੱਤੀ ਹੋਈ ਆ ਜਨਵਰੀ ਮਹੀਨੇ ਦੀ ਇੱਕੀ ਤਰੀਕ ਦੀ ਭਾਜੀ। ਉਹਲਾ ਵੀ ਸਾਡੇ ਪਿੰਡ ਵਿੱਚ ਇਹਨਾਂ ਬੰਦਿਆਂ ਨੇ ਕਿਸੇ ਬੰਦਿਆਂ ਕੋਲੋਂ ਸਾਨੂੰ ਗਾਲਾਂ ਕਢਵਾਈਆਂ ਸੀ ਤੇ ਉਸਲਾ ਵੀ ਸਾਡੇ ਰਾਵਲਪਿੰਡੀ ਥਾਣੇ ਦੇ ਐਸਐਚਓ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਐਸਐਸਪੀ ਦਫ਼ਤਰ ਸਾਹਿਬ ਦੇ, ਆਪਣੇ ਐਸਪੀ ਸਾਹਿਬ ਦੇ ਵੀ ਰੁਪਿੰਦਰ ਕੌਰ ਦੇ ਕੋਲ ਆਪਾਂ ਐਫ ਆਈ ਆਰ ਦਰਜ ਕਰਾਈ। ਇਹਨਾਂ ਨੇ ਉਹਨਾਂ ਨੂੰ ਦਸ ਦਿਨ ਦਾ ਟਾਈਮ ਦਿੱਤਾ, ਉਹਨੇ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਜੀ। ਸਾਡੇ ਕੋਲ ਰਿਕਾਰਡਿੰਗਾਂ ਪਈਆਂ ਵਾ। ਅੱਜ ਮੈਂ ਥਾਣੇਦਾਰ ਸਾਹਿਬ ਨੂੰ ਖੁਦ ਫੋਨ ਕੀਤਾ, ਐਸਐਚਓ ਸਾਹਿਬ ਨੇ, ਮੇਰੇ ਕੋਲ ਰਿਕਾਰਡਿੰਗ ਪਈ ਹੈ।
ਕਿਹੜੀ ਪਾਰਟੀ ਦੇ ਸਰਪੰਚ ਹੈ ਇਹ?
ਤੇ ਆਮ ਆਦਮੀ ਪਾਰਟੀ ਦੇ ਭਾਜੀ। ਧੱਕਾ ਕਰ ਰਹੇ, ਬਿਲਕੁਲ ਧੱਕਾ ਕਰ ਰਹੇ ਆ ਪਿੰਡ ਦੇ ਵਿੱਚ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਭਾਜੀ ਅਸੀਂ ਤਾਂ ਇਹ ਕਹਿੰਦੇ ਆ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਚਾਰਾਂ ਪੰਜਾਂ ਭਰਾਵਾਂ ਦੇ ਨਾਲ, ਬੁੜੀਆਂ ਦੇ ਵੀ ਜਿਹੜੀਆਂ ਸੀਗੀਆਂ ਵਿੱਚ। ਠੀਕ ਹੈ ਜੀ। ਇਹਨਾਂ ਨੇ ਸਾਡੇ ਨਿਹੱਥਿਆਂ ਨੂੰ ਫੜਿਆ ਵਾ। ਮੈਂ ਤਾਂ ਡਿਊਟੀ ਤੋਂ ਆਇਆ, ਨਹੀਂ ਤਾਂ ਤੁਸੀਂ ਮੇਰੇ ਫੈਕਟਰੀ ਤੇ ਜਾ ਕੇ ਕੈਮਰੇ ਚੈੱਕ ਕਰ ਸਕਦੇ, ਮੈਂ ਪੰਜ ਵਜੇ ਉੱਥੋਂ ਆਇਆ ਤੇ ਆਉਂਦੇ ਮੈਂ ਮੈਨੂੰ ਪਤਾ ਲੱਗਿਆ ਵੀ ਲੜਾਈ ਆ, ਮੈਂ ਛਡਾਉਣ ਗਿਆ ਤੇ ਮੇਰੇ ਤੇ ਵੀ ਹਮਲਾ ਕਰ।
ਤੇ ਕਿੰਨੇ ਜਾਣੇ ਦਾਖਲ ਤੁਸੀਂ ਇਸ ਟਾਈਮ ਇੱਥੇ ਹਸਪੀਟਲ?
ਮੇਰੇ ਵਾਈਫ ਆ, ਉਹਨਾਂ ਦੇ ਵੀ ਉਹ ਜਿੱਦਾਂ ਬੁੜੀਆਂ ਨੇ ਮਾਰਿਆ ਤੇ ਮੇਰੀ ਭਾਬੀ ਜੀ, ਉਹਨਾਂ ਦੇ ਵੀ, ਮੇਰੇ ਵੱਡੇ ਭਰਾ ਦੇ ਤਾਂ ਜ਼ਿਆਦਾ ਲੱਗੀ ਆ, ਉਹਨਾਂ ਦੇ ਇੱਥੇ ਸੱਟ ਲੱਗੀ ਆ ਤੇ ਅੱਖ ਦੇ ਵਿੱਚ ਵੀ ਕੁਛ ਮਾਰਿਆ ਤੇ ਕੰਨ ਦੇ ਵਿੱਚ ਵੀ ਮਾਰਿਆ, ਉਹਨਾਂ ਨੂੰ ਸੁਣਨਾ ਮੇਰੇ ਖਿਆਲ ਨਾਲ ਬੰਦ ਹੋ ਗਿਆ।
ਨਾ ਜੀ ਆਪਣਾ?
ਮੇਰਾ ਨਾਮ ਮਹਿੰਗਾ ਸਿੰਘ ਹੈ ਭਾਜੀ।
ਇਹ ਕਿਹੜੇ ਪਿੰਡ ਤੋਂ ਸਰਪੰਚ ਸਰ?
ਮੀਰਾਪੁਰ ਤੋਂ ਮੈਂ ਸਬ- ਸਾਬਕਾ ਮੈਂਬਰ ਪੰਚਾਇਤ ਹਾਂ ਜੀ।
ਅੱਛਾ, ਇਹ ਕੀ ਮਾਮਲਾ ਕਿ ਇੱਕ ਸਰਪੰਚ ਤੇ ਤੇ ਤੁਹਾਡੇ ਸਾਰਿਆਂ ਤੇ ਆਰੋਪ ਲਗਾਏ, ਉਹ ਕਹਿੰਦੇ ਕੁੱਟਮਾਰ ਸਾਡੀ ਪਿੰਡ ਦੇ ਵਿੱਚ ਕੀਤੀ ਹੈ।
ਬ੍ਰਦਰ ਮੇਰਾ ਸਰਪੰਚ। ਭਾਜੀ, ਝੂਠ ਬੋਲਣ ਨੂੰ ਕੋਈ ਜਿੰਨਾ ਮਰਜ਼ੀ ਬੋਲ ਲਵੇ, ਸਾਡਾ ਘਰ ਬਣਦਾ ਸੀਗਾ ਔਰ ਮੇਰਾ ਬੇਟਾ ਉੱਥੇ ਖੜ ਕੇ ਕੰਮ ਕਰਾਉਂਦਾ ਸੀ। ਲਾਈਟਾਂ ਵਾਲੇ ਇਲੈਕਟ੍ਰੀਸ਼ੀਅਨ ਮੁੰਡੇ ਆਏ ਸੀ, ਉਹਨੇ ਬੁਲਾਇਆ ਸ਼ਾਪ ਤੋਂ ਇਹਨੂੰ। ਬੇਟਾ ਮੇਰਾ ਆਇਆ, ਆਪਣੇ ਗੇਟ ਦੇ ਵਿੱਚ ਖੜਾ ਜੀ। ਇਹ ਪਹਿਲਾਂ ਜਿਹੜਾ ਸਾਬਕਾ ਸਰਪੰਚ ਦਾ ਹਸਬੈਂਡ ਹੈ ਨਾ, ਇਹ ਪਹਿਲਾਂ ਆ ਕੇ ਇਹਨੇ ਮਤਲਬ ਉੱਥੇ ਜਗ੍ਹਾ ਤੇ ਕਿਸੇ ਮੁੰਡੇ ਨੂੰ ਕੁੱਟਿਆ ਪਿੰਡ ਦੇ ਨੂੰ ਜੀ।
ਹੂੰ
ਉਹਨੂੰ ਕੁੱਟਦਾ ਕੁੱਟਦਾ ਬਾਅਦ ਦੇ ਵਿੱਚ ਇੱਧਰ ਆ ਗਿਆ, ਗਾਲ ਗਾਲੀ ਗਲੋਚ ਕਰਦਾ ਸੀਗਾ। ਬਾਅਦ ਦੇ ਵਿੱਚ ਆ ਕੇ ਬੇਟੇ ਦੇ ਗਲ ਪੈ ਗਿਆ ਜੀ। ਸਾਡੇ ਘਰ ਆ ਕੇ ਪਿਆ ਜੀ ਗੇਟ ਦੇ ਵਿੱਚ। ਬਾਅਦ ਦੇ ਵਿੱਚ ਹੱਥੋਂ ਪਾਈ ਹੋਏ। ਮੈਨੂੰ ਜਾ ਕੇ ਸਾਡੇ ਪਿੰਡ ਦੀਆਂ ਬੀਬੀਆਂ ਨੇ ਦੱਸਿਆ ਵੀ ਤੇਰੇ ਬੇਟੇ ਨੂੰ ਕੁੱਟ ਦਿੱਤਾ। ਮੈਂ ਨਹਾ ਰਿਹਾ ਸੀ ਜੀ।
ਹੂੰ
ਬਾਅਦ 'ਚ ਜਦੋਂ ਅਸੀਂ ਆਏ ਜੀ, ਉੱਥੇ ਕੋਈ ਨਹੀਂ ਸੀਗਾ। ਇਹ ਬਾਅਦ ਦੇ ਵਿੱਚ ਫਿਰ ਦੂਜੇ ਪਾਸੇ ਤੋਂ ਆਇਆ ਜੀ ਮੋਟਰਸਾਈਕਲ ਤੇ। ਇਹਨੇ ਲਿਆ ਕੇ, ਮੈਂ ਗੇਟ ਦੇ ਮੂਹਰੇ ਖੜਾ ਜੀ, ਇਹਨੇ ਮੋਟਰਸਾਈਕਲ ਮੇਰੀਆਂ ਲੱਤਾਂ ਦੇ ਵਿੱਚ ਮਾਰਿਆ ਲਿਆ ਕੇ ਜੀ।
ਅੱਛਾ ਜੀ।
ਤੇ ਮੋਟਰਸਾਈਕਲ ਇਹਦਾ ਡਿੱਗ ਗਿਆ, ਮੈਂ ਸਾਈਡ ਤੇ ਹੋ ਗਿਆ। ਇਹ ਡਿੱਗ ਗਿਆ ਤਾਂ ਡਿੱਗ ਕੇ ਸਿਰ ਪਾਟ ਗਿਆ ਜੀ ਡਿੱਗਣ ਦੇ ਨਾਲ।
ਹੂੰ ਨਹੀਂ, ਇਹ ਤਾਂ ਕਹਿੰਦਾ ਵੀ ਸਾਡੇ ਤੇ ਹਮਲਾ ਕੀਤਾ ਤਿੱਖੀ ਚੀਜ਼ ਦੇ ਨਾਲ।
ਨਹੀਂ ਜੀ, ਹਮਲਾ ਉੱਥੇ ਕਿਸੇ ਨੇ ਨਹੀਂ ਕੀਤਾ ਜੀ। ਸਾਰਾ ਪਿੰਡ ਤਕਰੀਬਨ ਇਕੱਠਾ ਹੋਇਆ ਸੀਗਾ।
ਹਮਲਾ ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਹਮਲਾ ਆ ਜੀ।
ਹਮਲਾ ਆਹ ਦੇਖੋ ਜੀ, ਕੱਪੜੇ ਪਾੜੇ ਨੇ ਪਹਿਲਾਂ ਸਾਰਿਆਂ ਦੇ। ਆ ਮੇਰੇ ਵੀ ਕੱਪੜੇ ਨੇ ਪਾੜੇ ਜੀ ਉੱਥੇ ਕੁੱਟ ਕੇ। ਠੀਕ ਹੈ,
ਘਰੋਂ ਘਰੇ ਆ ਕੇ ਘਰ ਦੇ ਬਿ- ਜਿਹੜਾ ਘਰ ਦੇ ਬਿਲਕੁਲ ਹੀ ਮੋਹਰੇ ਹਮਲਾ ਕਰ ਦੇਣਾ ਭਾਜੀ, ਆਹ ਹਮਲਾ ਆ।
ਠੀਕ ਹੈ ਨਾ। ਅੱਛਾ, ਉਸ ਤੋਂ ਬਾਅਦ ਦੇ ਵਿੱਚ ਜੀ ਇਹਨੇ ਕੁੱਟਮਾਰ, ਫੇਰ ਇਹਦਾ ਬ੍ਰਦਰ ਆਇਆ, ਉਧਰੋਂ ਡਾਂਗ ਚੱਕ ਕੇ ਦੌੜਾਇਆ। ਸਾਰੇ ਪਿੰਡ ਦੇ ਉੱਥੇ ਨਗਰ ਦੇ ਜਿੰਨੇ ਵੀ ਵੱਧ ਤੋਂ ਵੱਧ ਮੇਰੇ ਖਿਆਲ ਬੰਦੇ ਮੌਜੂਦ ਹੋਣੇ, ਬੀਬੀਆਂ ਵੀ।
ਹੂੰ
ਡਾਂਗ ਚੱਕ ਕੇ ਆਇਆ, ਫੇਰ ਇਹਦੀ ਪਿੰਡ ਦੇ ਨੇ ਡਾਂਗ ਖੋਈ ਆ। ਇਹਦਾ ਬ੍ਰਦਰ ਵੀ, ਦੋਨੇ ਹੱਥੀ ਪਾਈ ਹੁੰਦੇ ਆ, ਕੁੱਟਮਾਰ ਹੋਈ ਆ। ਸ- ਅਸੀਂ ਵੀ ਕੁੱਟੇ ਹੋਣਗੇ, ਇਹ ਨਹੀਂ ਵੀ ਸਾਨੂੰ ਕੁੱਟਿਆ ਜੀ, ਇਹ ਨਹੀਂ ਵੀ ਨਹੀਂ ਕੁੱਟਿਆ।
ਹੂੰ
ਸਾਨੂੰ ਨਹੀਂ ਪਤਾ ਇਹਨਾਂ ਦੇ ਸੱਟ ਕਿੱਦਾਂ ਲੱਗੀ, ਕਿੱਦਾਂ ਨਹੀਂ ਲੱਗੀ, ਪਰ ਅਸੀਂ ਇਦਾਂ ਨਹੀਂ, ਹੱਥਾਂ ਨਾਲ ਹੀ ਲੜਾਈ ਹੋਈ ਆ। ਡਾਂਗਾਂ ਇਹਨਾਂ ਕੋਲ ਸੀਗੀਆਂ ਜੀ।
ਉਹ ਤਾਂ ਕਹਿੰਦੇ ਸਾਡੇ ਤੇ ਤਿੱਖੀ ਚੀਜ਼ ਨਾਲ ਵਾਰ ਕੀਤਾ, ਸਾਰਿਆਂ ਤੇ ਕੀਤਾ ਉਹਨਾਂ ਨੇ ਕੋਈ।
ਦੂ ਭਾਜੀ ਬਿਲਕੁਲ ਵੀ ਨਹੀਂ, ਤਿੱਖੀ ਚੀਜ਼ ਕਿਸੇ ਕੋ ਵੀ ਕੋਈ ਪਿੰਡ ਦਾ ਕਹਿ ਦੇਵੇ ਤਿੱਖੀ ਚੀਜ਼ ਆ, ਫੇਰ ਆਪਾਂ ਜੋ ਕਹਿਣਗੇ ਆਪਾਂ ਤਿਆਰ ਆ।
ਹੂੰ
ਦੂਜੇ ਨੰਬਰ ਤੇ ਉਹ ਤੋਂ ਬਾਅਦ ਚਲੋ ਅਸੀਂ ਇੱਥੇ ਆ ਗਏ ਆ, ਇਹ ਵੀ ਆਏ ਆ ਹਸਪੀਟਲ ਆ ਕੇ ਵੀ ਮੈਨੂੰ ਇਹ ਪੈ ਗਿਆ। ਪੱਤਰਕਾਰ ਵੀ ਦੇਖਦੇ ਸੀਗੇ ਜਦੋਂ ਪਿਆ ਜੀ, ਮੁਲਾਜ਼ਮ ਵੀ ਦੇਖਦੇ ਆ। ਫੇਰ ਉੱਥੇ ਆ ਕੇ ਸਾਡੇ ਨਾਲ ਲੜਨ ਲੱਗਾ ਜੀ।
ਮੇਰੇ ਵੀ ਥੱਪੜ ਮਾਰੇ, ਮੈਂ ਵੀ ਸਾਬਕਾ ਸਰਪੰਚ ਤੁਹਾਡੇ ਸਾਹਮਣੇ ਥੱਪੜ ਮਾਰਿਆ।
ਆ ਸਾਡੇ ਸਾਬਕਾ ਸਰਪੰਚ, ਇਹਦੇ ਵੀ ਥੱਪੜ ਮਾਰਿਆ। ਹੁਣ ਜਿਹੜਾ ਆ ਕੇ ਹਸਪੀਟਲ 'ਚ ਨਹੀਂ ਘੱਟ ਕਰਦਾ, ਪਿੰਡ ਕੀ ਕਰਦਾ ਹੋਊਗਾ ਜੀ?
ਪਿੰਡ 'ਚ ਪੂਰੀ ਦਹਿਸ਼ਤ ਫੈਲਾਈ ਉਹਨੇ।
ਠੀਕ ਹੈ ਨਾ ਜੀ?
ਕੋਈ ਕੰਪਲੇਂਟ ਸਰ ਤੁਸੀਂ ਕੀਤੀ ਸੀ ਇਹਨਾਂ ਖਿਲਾਫ ਕੋਈ ਉੱਥੇ ਪਿੰਡ 'ਚ?
ਇਹਦੇ ਖਿਲਾਫ ਪਹਿਲਾਂ ਪਤਾ ਨਹੀਂ ਕਿੰਨੀਆਂ ਕੰਪਲੇਂਟਾਂ ਕੀਤੀਆਂ ਜੀ।
ਹੂੰ ਤੇ ਹੁਣ ਜਿਹੜੀਆਂ ਸੱਟਾਂ ਲੱਗੀਆਂ, ਇਹ ਕਿੱਦਾਂ ਲੱਗੀਆਂ ਇਹਨਾਂ ਦੇ?
ਠੀਕ ਹੈ ਜੀ।
ਆਪ ਹੀ ਲਾਈਆਂ, ਕਿੱਦਾਂ ਮਾਰੀਆਂ ਇਹਨਾਂ ਨੇ?
ਦੇਖੋ ਜੀ, ਆਪ ਨਹੀਂ ਲਾਈਆਂ, ਡਿੱਗ ਕੇ ਲੱਗੀਆਂ, ਕਿੱਦਾਂ ਲੱਗੀਆਂ ਅਸੀਂ ਨਹੀਂ ਜਾਣਦੇ, ਪਰ ਉੱਥੇ ਲੜਾਈ ਸਾਡੀ ਹੱਥਾਂ ਨਾਲ ਹੋਈ ਆ।
ਹੂੰ ਉਹ ਕਹਿੰਦੇ ਸਾਡੀ ਕੋਈ ਪ- ਅ- ਦੂਜਾ ਪੰਚਾਇਤੀ ਨੂੰ ਲੈ ਕੇ ਕਹਿੰਦੇ ਜਲਦੀ ਰੰਜਿਸ਼ਬਾਜੀ ਪੁਰਾਣੀ।
ਆਪਾਂ ਦੇਖੋ ਜੀ, ਪੰਚਾਇਤ ਸਰਪੰਚ ਪਹਿਲਾਂ ਇਹ ਸੀਗਾ।
ਇਹ ਆਮ ਆਦਮੀ ਪਾਰਟੀ ਦੇ ਕਹਿੰਦੇ, ਅਸੀਂ ਬੀਜੇਪੀ ਦੇ, ਤਾਂ ਕਰਕੇ।
ਦੇਖੋ ਜੀ, ਪਾਰਟੀ ਕੋਈ ਵੀ ਹੋਵੇ, ਪਾਰਟੀ ਇਹ ਥੋੜੀ ਕਹਿੰਦੀ ਵੀ ਤੁਸੀਂ ਪਿੰਡ 'ਚ ਲੜੋ।
ਹੂੰ
ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ ਤੇ ਇਹਦਾ ਮਤਲਬ ਇਹ ਥੋੜੀ ਇਹ ਪਿੰਡ 'ਚ ਲੜਾਈ ਝਗੜਾ ਕਰਾਂਗੇ। ਅਸੀਂ ਤਾਂ ਹਰੇਕ ਨੂੰ ਕਹਿੰਦੇ ਲੜੋ ਨਾ।
ਠੀਕ ਹੈ। ਤੇ ਤੁਹਾਡੀ ਇਸ ਮੈਟਰ ਦੇ ਵਿੱਚ ਪੁਲਿਸ ਨਾਲ ਗੱਲਬਾਤ ਹੋਈ ਹੁਣ ਕੋਈ?
ਠੀਕ ਹੈ ਜੀ। ਮੈਂ ਸਭ ਤੋਂ ਪਹਿਲਾਂ ਐਸਐਚਓ ਨੂੰ ਫੋਨ ਕੀਤਾ ਜੀ, ਜਦੋਂ ਇਹ ਪਹਿਲਾਂ ਲੜ ਕੇ ਗਿਆ ਰਾਵਲਪਿੰਡੀ।
ਅੱਛਾ ਜੀ।
ਉਹ ਕਹਿੰਦੇ ਸੀ ਐਕਸੀਡੈਂਟ ਕੇਸ ਦੇ ਵਿੱਚ ਆ।
ਹੂੰ
ਫਿਰ ਅਸੀਂ ਸੌ ਨੰਬਰ ਤੇ ਕੀਤੀ ਕਾਲ, ਸੌ ਨੰਬਰ ਤੇ ਕਾਲ ਅਸੀਂ ਕੀਤੀ ਜੀ ਉੱਥੇ ਪਿੰਡੋਂ ਵੀ ਸਾਡੇ ਐਦਾਂ ਐਦਾਂ ਸਾਡੇ ਘਰ ਆ ਕੇ ਸਾਡੇ ਨਾਲ ਹਮਲਾ ਹੋਇਆ ਜੀ, ਔਰ ਪੁਲਿਸ ਉੱਥੇ ਅਜੇ ਤੱਕ ਨਹੀਂ ਜੀ ਪਹੁੰਚੀ। ਅਸੀਂ ਇੱਥੇ ਆ ਗਏ ਹਾਰ ਕੇ, ਕਿਉਂਕਿ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ ਕਿ ਜਿਹੜੀ ਇਹ ਬਦਮਾਸ਼ੀ ਕਰਦਾ, ਇਹਦੀ ਬਦਮਾਸ਼ੀ ਨੂੰ ਕੰਟਰੋਲ ਕੀਤਾ ਜਾਵੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਜੇ ਅਸੀਂ ਗਲਤ ਹਾਂ, ਸਾਡੇ ਤੇ ਕਾਰਵਾਈ ਕੀਤੀ ਜਾਵੇ, ਜੇ ਗਲਤ ਇਹ ਤੇ ਕੀਤੀ ਜਾਵੇ।
ਪਿੰਡ ਦੇ ਜਣੇ ਖਣੇ ਬੰਦਿਆਂ ਨੂੰ ਘੇਰਦਾ ਇਹ ਰਸਤਿਆਂ ਦੇ ਵਿੱਚ।
ਜਣੇ ਖਣੇ ਬੰਦੇ ਦੇ ਗਲ ਪੈਂਦਾ ਜੀ।
ਭਾਈ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਰਾਮ ਜੀ।
ਕਿਹੜੇ ਪਿੰਡ ਤੋਂ ਆ ਤੁਸੀਂ?
ਪਿੰਡ ਮੀਰਾਪੁਰ ਤੋਂ ਜੀ। ਮੇਰੀ ਵਾਈਫ ਸਾਬਕਾ ਸਰਪੰਚ ਸੀ ਗੁਰਜੀਤ ਕੌਰ।
ਤੇ ਸਿਵਲ ਹਸਪਤਾਲ ਆਏ ਆ, ਪੱਟੀਆਂ ਵੱਜੀਆਂ, ਕੀ ਮਾਮਲਾ ਹੈ ਸਾਰਾ?
ਸਰ, ਮੈਂ ਨਾ ਉੱਥੇ ਜਗ੍ਹਾ ਬਾਬੇ ਭੋਲੇ ਸ਼ਾਹ ਦੀ ਉੱਥੇ ਸੇਵਾ ਕਰਦਾ ਜੀ।
ਅੱਛਾ।
ਇਹ ਹੈ ਨਾ ਇਹ ਇਹ ਜਿਹੜੇ ਨਵੇਂ ਸਰਪੰਚ ਬਣੇ ਆ, ਇਹ ਮੈਨੂੰ ਹਨਾ ਉੱਥੋਂ ਆਉਣਾ ਚਾਹੁੰਦੇ, ਮੈਨੂੰ ਪੰਜ ਸਾਲ ਹੋ ਗਏ ਲਗਾਤਾਰ ਸੇਵਾ ਕਰਦਾ ਨੂੰ। ਇਹਨਾਂ ਨੇ ਮੈਂ ਜਗ੍ਹਾ ਤੋਂ ਚਰਾ ਕਰਕੇ ਆਉਂਦਾ ਸੀਗਾ, ਇਹਨਾਂ ਨੇ ਹਨਾ ਮੈਨੂੰ ਰਾਹ 'ਚ ਆਪਣੀ ਇਹ ਕੋਠੀ ਬਣਾਉਂਦੇ ਆ ਤਾਂ ਉੱਥੇ ਮੋੜ ਤੇ ਹੀ ਆ, ਹੋਰ ਕੋਈ ਰਾਹ ਨਹੀਂ ਉੱਥੋਂ ਨਿਕਲਦਾ। ਇਹਨਾਂ ਨੇ ਮੈਨੂੰ ਮੋਟਰਸਾਈਕਲ ਤੋਂ ਧੱਕਾ ਦੇ ਕੇ ਥੱਲੇ ਸੁੱਟ ਲਿਆ ਤੇ ਮੈਨੂੰ ਤੇਜ਼ ਧਾਰ ਹਥਿਆਰਾਂ ਨਾਲ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ।
ਕੋਈ ਪੁਰਾਣੀ ਰੰਜਿਸ਼ ਸੀ ਸਰ ਆਪਣੀ?
ਪੁਰਾਣੀ ਰੰਜਿਸ਼ ਕੋਈ ਨਹੀਂ ਵਾ, ਇਹ ਜਗ੍ਹਾ ਦੀਆਂ ਚਾਬੀਆਂ ਚੁੱਬੀਆਂ ਦਾ ਰੌਲਾ, ਚਾਬੀਆਂ ਮੰਗਦੇ, ਪੰਚਾਇਤ ਹੋਈ ਕੋਈ ਮੌ- ਗੱਲ ਨਹੀਂ ਮੁੱਕੀ ਸੀ। ਇਹ ਜੀ ਧੱਕਾ ਕਰਦੇ ਆ, ਮੌਕੇ ਤੇ ਸਰਪੰਚ ਹੋ ਕੇ ਧੱਕਾ ਕਰਦਾ, ਧੱਕੇ ਨਾਲ ਚਾਬੀਆਂ ਲੈਂਦੇ ਤੇ ਇਹ ਜੀ ਅ, ਕਾਫੀ ਜਣੇ ਰਲੇ ਹੋ ਆ ਧੱਕੇ ਨਾਲ।
ਕੀ ਨਾਮ ਆ ਸਰਪੰਚ ਦਾ?
ਸਰਪੰਚ ਦਾ ਨਾਂ ਜੀ ਦੇਸਰਾਜ ਸਮ।
ਕਿੰਨੇ ਕਿੰਨੇ ਜਣੇ ਸੀਗੇ ਹਮਲਾ ਕਰਨ ਵਾਲੇ?
ਇਹ ਇਹ ਘੱਟੋ ਘੱਟ ਅੱਠ ਦਸ ਜਣੇ ਸੀ।
ਕੀ ਕੀ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਦੇ ਕੋਲ ਤਿੱਖੇ ਹਥਿਆਰ ਸੀਗੇ। ਇਹਨਾਂ ਨੇ ਮੇਰੇ ਜਾਂਦੇ ਇਹਨਾਂ ਨੂੰ ਧੱਕਾ ਦੇ ਕੇ ਸੱਟ ਲਿਆ, ਮੈਨੂੰ ਕੁਛ ਪਤਾ ਨਹੀਂ ਇਹਨਾਂ ਨੇ ਹਨਾ ਤੇ ਮੇਰੇ ਤੇ ਸਿਰ 'ਚ ਮਾਰਿਆ, ਸਿਰ 'ਚ ਬਹੁਤ ਡੂੰਘੀ ਸੱਟ। ਸੱਟ ਪਤਾ ਨਹੀਂ ਕੁਛ ਨਹੀਂ ਕੀ ਮਾਰਿਆ ਪਿੱਛੋਂ, ਕੀ ਨਹੀਂ ਮਾਰਿਆ।
ਕੀ ਮਾਰਿਆ, ਕੀ ਪਤਾ ਲੱਗਾ ਕੁਛ? ਤੇ ਕਿੰਨੇ ਜਣੇ ਦਾਖਲ ਆ ਤੁਸੀਂ ਇਸ ਟਾਈਮ ਇੱਥੇ?
ਦਾਖਲ ਮੇਰਾ ਬ੍ਰਦਰ ਵਾ ਜੀ ਹਰਪ੍ਰੀਤ, ਉਹਦੇ ਵੀ ਨਹੀਂ, ਉਹ ਮੈਨੂੰ ਛਡਾਉਣ ਆਇਆ, ਉਹਦੇ ਵੀ ਮਾਰਿਆ ਜੀ। ਤੇ ਮੇਰੀ ਵਾਈਫ ਆ ਤੇ ਮੇਰੀ ਛੋਟੀ ਭਰਜਾਈ ਆ ਹਰਪ੍ਰੀਤ ਦੇ ਘਰੋਂ, ਉਹਨੂੰ ਉਹਦੇ ਨਾਲ ਵੀ ਇਹਨਾਂ ਨੇ ਹੱਥੋਂ ਪਾਈ ਕੀਤਾ।
ਇਹਨਾਂ ਸਾਰਿਆਂ ਤੇ ਹਮਲੇ ਕੀਤੇ ਆ?
ਸਾਰਿਆਂ ਤੇ ਹਮਲੇ ਕੀਤੇ ਜੀ। ਇਹਨਾਂ ਦੇ ਨਾਲ ਲੇਡੀ ਆ, ਮੂਹਰੇ ਕਰ ਦਿੰਦੇ ਆ ਲੇਡੀ, ਤਾਂ ਉਹ ਉਹ ਕਿਸੇ ਦੀ ਵੀ ਉਹ ਗੱਲ ਨੂੰ ਪੈ ਜਾਂਦੀ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਮੰਗ ਤਾਂ ਇਹ ਪ੍ਰਸ਼ਾਸਨ ਤੋਂ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਤੇ ਮੌਕੇ ਤੇ
ਇਹ ਜੀ ਇਹ ਅਸੀਂ ਇਹ ਮੌਕੇ ਦੀ ਸਰਕਾਰ ਦੇ ਵਿੱਚ ਇਹ ਹੈਗੇ ਆ ਸਰਪੰਚ, ਆਮ ਆਦਮੀ ਪਾਰਟੀ ਦਾ ਸਰਪੰਚ ਹੈ, ਧੱਕਾ ਕਰਦਾ ਜੀ। ਇਹਨਾਂ ਦੇ ਨਾਲ ਮੰਤਰੀ ਵੀ ਰਲੇ ਹੋਏ ਆ, ਜਿੱਦਾਂ ਹਲਕਾ ਇੰਚਾਰਜ ਵੀ ਇਹਨਾਂ ਦੀ ਸਪੋਰਟ ਕਰਦਾ ਹਰ ਥਾਂ ਤੇ ਸਾਨੂੰ ਹਨਾ ਹਰ ਥਾਂ ਧੱਕਾ ਕਰਦੇ ਆ।
ਤੁਸੀਂ ਕਿਹੜੀ ਪਾਰਟੀ ਦੇ ਸਰਪੰਚ ਰਹੇ ਹੋ?
ਅਸੀਂ ਮੈਂ ਬੀਜੇਪੀ ਤੋਂ ਜੀ।